ਇਹਨੂੰ 2.5 ਲੱਖ ਰੁਪਏ ਦੇ ਅਨੁਮਾਨ ਪਹਿਲਾਂ ਦਿੱਤਾ ਛੋਮਣੀ ਕਮੇਟੀ ਨੇ ਜੀਰੇ ਛੋਮਣੀ ਕਮੇਟੀ ਜਿਹਦਾ ਵਿਆਹ ਆ ਸੀ ਕੁੜੀਆ ਦਾ ਇਹਨੇ ਉਹਨਾਂ ਨੇ ਇਹਨੂੰ 1.5 ਲੱਖ ਦਾ ਇਹਨੂੰ ਦਾਜ ਦਿੱਤਾ ਇਹ ਬੰਦੇ ਨੂੰ ਮੇਰਾ ਨਾਮ ਜੀ ਜੋਗਿੰਦਰ ਸਿੰਘ ਆ ਜੀ ਮੈਂ ਪਿੰਡ ਮੇਰਾ ਚੱਕ ਟਾਇਟ ਵੀ ਆ ਜੀ ਲੜਕੀ ਕਿ ਲੱਗਦੀ ਜੀ ਲੜਕੀ ਮੇਰੇ ਚਾਚੇ ਦੀ ਕੁੜੀ ਆ ਜੀ ਛੇ ਭੈਣਾਂ ਨੇ ਮੇਰੇ ਚਾਚੇ ਦੀ ਕੁੜੀ ਹਾਂਜੀ ਕੀ ਹੋਇਆ ਸੀ ਇਹ ਅੱਜ ਜੀ ਅੱਜ ਬਰਾਤ ਆਇਆ ਉਹ ਸਰਜੀਤ ਸਿੰਘ ਆ ਦੇ ਮੁੰਡੇ ਨੂੰ ਪਹਿਲਾਂ ਕਿੱਥੇ ਦੇ ਪਹਿਲਾਂ ਇਹ ਕੁੜੀ ਤੇਰੇ ਲਾੜੀਆਂ ਵਿਆਹੀ ਸਰਜੀਤ ਹੱਲੇ ਤੁਹਾਡੀ ਭੈਣ ਹਾਂ ਭੈਣ ਮੇਰੀ ਚਾਚੇ ਦੀ ਕੁੜੀ ਸਰਜੀਤ ਹੱਲੇ ਵਿਆਹੀ ਸੀ ਪਰ 4 ਸਾਲ ਹੋ ਗਿਆ 4 ਸਾਲ ਕੁੜੀ ਬੂਹੇ ਤੇ ਬੈਠੀ ਏ ਕੁੱਟਮਾਰ ਕਰਦਾ ਸੀ ਪਹਿਲਾਂ ਤੇ ਜੀ ਅਸੀਂ ਇਹਨੂੰ 1.5 ਲੱਖ ਦਾ ਸਮਾਨ ਦਿੱਤਾ ਫਿਰ ਇਹਦਾ ਛੋਮਣੀ ਕਮੇਟੀ ਗੁਰਦੁਆਰੇ ਸਾਹਿਬ ਚ ਇਹਦਾ ਵਿਆਹ ਹੋਇਆ ਸੀਗਾ ਗੁਰਦੁਆਰੇ ਉਹ ਵੀ ਸਾਡੇ ਕੋਲ ਪ੍ਰੂਫ ਨੇ ਪਰ ਇਹਨੇ ਸਾਡੇ ਨਾਲ ਕੋਈ ਵੀ ਨਵੇੜੀ ਨਹੀਂ ਕੋਈ ਗੱਲ ਸਾਡੇ ਨਾਲ ਕਲੀਅਰ ਨਹੀਂ ਕੀਤੀ ਉਹ ਤੋਂ ਬਾਅਦ ਇਹਨੇ ਆ ਕੇ ਅੱਜ ਪਿੰਡ ਪਿੰਡ ਲਖਾ ਲਈ ਲੱਖਾ ਅਜੀਤ ਵਿੱਚ ਆ ਕੇ ਬਰਾਤ ਆ ਗਿਆ ਅਸੀਂ ਮੌਕੇ ਤੇ ਕੁੜੀ ਨੂੰ ਲੱਖਾ ਸਿੰਘ ਵਾਲੇ ਆ ਤੇ ਬਰਾਤ ਆਇਆ ਅਸੀਂ ਦੋ ਮੁਲਾਜ਼ਮ ਲਾਏ ਨੇ ਪੁਲਿਸ ਵਾਲੇ ਤੇ ਅਸੀਂ ਜਾ ਤੇ ਸਾਰੇ ਪਿੰਡ ਚਾਲੀ 50 ਜੀਆਂ ਨੇ ਜਾ ਤੇ ਅਸੀਂ ਉਥੋਂ ਫੜਿਆ ਤੇ ਬਰਾਤ ਦੇ ਵਿੱਚੋਂ ਚੱਕਿਆ ਇਹਨਾਂ ਦੇ ਉਹਨਾਂ ਦੇ ਕੁੜੀ ਦਾ ਇੱਕ ਘਰ ਹੋਰ ਵੀ ਬਰਬਾਦ ਕਰਨ ੜਿਆ ਹੋਰ ਵੀ ਕਿਹੇ ਪੈਤੀ ਪੈਣ ਦਾ ਇਹ ਜਾਂਦਾ ਉਹਨਾਂ ਦਾ ਵੀ ਮੰਨ ਲਓ ਉਹਨਾਂ ਨਾਲ ਬਿਰਖਲਾफी ਕਰੇਦਾ ਤੇ ਇਹ ਬੰਦਾ ਮੰਨ ਲਓ ਇਹੋ ਜਿਹਾ 4 ਸਾਲ ਹੋ ਗਿਆ ਮੇਰੇ ਉਹਨਾਂ ਨੂੰ ਕੋਈ ਇਨਸਾਫ ਨਹੀਂ ਮਿਲਿਆ ਅਸੀਂ ਇਹ ਮੰਗ ਕਰਦੇ ਵੀ ਸਾਨੂੰ ਇਹ ਪ੍ਰਸ਼ਾਸਨ ਤੋਂ ਇਹ ਮੈਂ ਮੰਗ ਕਰਦਾ ਇਹਨੂੰ ਗਰੀਬ ਕਰ ਨੂੰ ਪ੍ਰਸ਼ਾਸਨ ਨੂੰ ਇਹ ਇਨਸਾਫ ਦਵਾਇਆ ਜਾਵੇ ਇਹਨਾਂ ਨੂੰ ਤੇ ਬਾਕੀ ਇਹਨਾਂ ਦੇ 6 ਕੁੜੀਆਂ ਨੇ ਮੈਂ ਬਹੁਤ ਬਤੇ ਪ੍ਰਸ਼ਾਸਨ ਤੇ ਕੇ ਹੱਥ ਜੋੜ ਕੇ ਬੇਨਤੀ ਕਰਦਾ ਵੀ ਇਹ ਬੰਦੇ ਨੇ 4 ਸਾਲ ਹੋ ਗਿਆ ਮੇਰਾ ਚਾਚਾ ਬੇਰੁਜ਼ਗਾਰ ਹੈ ਠਿਹੜੀ ਜਾਂਦਾ ਉਹਦੀ ਉਹਨੂੰ ਕੋਈ ਉਹਦੇ ਕੋਈ ਤਰੀਕ ਵਾਸਤੇ ਰੁਪਈਆ ਨਹੀਂ ਗਾ ਆ ਸਾਰੇ ਜਿੰਨੇ ਮੇਰੇ ਨਾਲ ਬੰਦੇ ਆਏ ਨੇ ਆਦੇ ਘਰੋਂ ਤੇਲ ਪਾ ਕੇ ਆਏ ਨੇ ਜਿੰਨੇ ਵੀ ਆ ਬੰਦੇ ਸੰਗਤ ਬੈਠੀ ਸਾਰੇ ਆਪਣਾ ਤੇਲ ਕੋਲ ਪਾ ਕੇ ਆਏ ਨੇ ਉਹਨਾਂ ਗਰੀਬਾਂ ਕੋਲ ਤੇ ਇੱਕ ਤੇਲ ਪਾਉਣ ਦੀ ਵੀ ਗਜਾਇਤ ਨਹੀਂ ਹੈ ਮੰਨ ਲਓ ਗਜਾਇ ਉਹ ਤੇਲ ਨਹੀਂ ਪਾ ਸਕਦੇ ਨਾਲੇ ਆਪ ਵਿਚਾਰੇ ਨਾਲੇ ਇਹ 1.5 ਲੱਖ ਦਾ ਮੋਟਰਸਾਈਕਲ ਮੰਗਦਾ ਹੋਰ ਤੇ ਅਹੀਂ ਨੂੰ 2.5 ਲੱਖ ਰੁਪਏ ਦੇ ਨੂੰ ਦਾਜ ਪਹਿਲਾਂ ਦਿੱਤਾ ਛੋਮਣੀ ਕਮੇਟੀ ਨੇ ਜੀਰੇ ਛੋਮਣੀ ਕਮੇਟੀ ਜਿੰਦਾ ਵਿਆਹ ਆ ਸੀ ਕੁੜੀਆ ਦਾ ਇਹਨੇ ਉਹਨਾਂ ਨੇ ਇਹਨੂੰ 1.5 ਲੱਖ ਦਾ ਇਹਨੂੰ ਦਾਜ ਦਿੱਤਾ ਇਹ ਬੰਦੇ ਨੂੰ ਤੇ 1.5 ਲੱਖ ਅਹੀਂ ਨੂੰ ਅਹੀਂ ਆਪਣੇ ਕੋਲ ਦਿੱਤਾ ਇਹਨੂੰ 3 ਲੱਖ ਰੁਪਈਆ ਦੇਗਾ ਤੇ ਜੇ ਮੋਟਰਸਾਈਕਲ ਦੀ ਡਿਮਾਂਡ ਨੇ ਰੱਖੀ ਹੋਰ ਇਹ ਨਵਾਂ ਅੱਜ ਨਵਾਂ ਅੱਜ ਦੀ ਤਰੀਕ ਅੱਜ ਤਰੀਕ ਕਿੰਨੀ ਹੈ ਜੀ ਅੱਜ ਅੱਜ 19 ਤਰੀਕ 5 ਮਈ 2024 ਨੂੰ ਅੱਜ ਫੇਰ ਇਹ ਦੁਬਾਰਾ ਲੱਖੇ ਆ ਜੀ ਇੱਕ ਹੋਰ ਤੀ ਪੈਂਦੇ ਇਹ ਜ਼ਿੰਦਗੀ ਖਰਾਬ ਇਹ ਲੱਖੇ ਵਾਲਾ ਅੱਜ ਇੱਕ ਹੋਰ ਜ਼ਿੰਦਗੀ ਖਰਾਬ ਕਰਨ ਦੇ ਇਹਨੂੰ ਇਨਸਾਫ ਦੇ ਮੈਂ ਬੇਨਤੀ ਕਰਦਾ ਵੀ ਇਨਸਾਫ ਨੂੰ ਮੰਗ ਦੀ ਕੀਤੀ ਜਾਵੇ ਸਾਡੀ ਸਰਮੇਸ਼ ਕੋਰ ਉਹਨਿੰਕੋਰ ਕਿੱਥੇ ਵਿਆਹ ਸੀ ਕਿੰਨੀ ਦਿਨ ਹੋ ਗਏ ਤੁਹਾਡੇ ਆਏ ਪਿੰਡ ਇਥੇ ਲਾੜੀਆਂ ਨੇਗਾ 5 ਗ੍ਰਾਂ 86 2021 ਫਰਵਰੀ 2 ਕਿੰਨੇ ਨਾਲ ਵਿਆਹ ਪਰਮਜੀਤ ਨਾਲ ਪਰਮਜੀਤ ਨਾਲ ਹਾਂਜੀ ਕੋਟਮਾਰ ਕਰਕੇ ਕੱਢ ਤਾ ਨੇ ਕਿੰਨੀ ਦਿਨ ਹੋ ਗਈ ਕੱਢ 4 ਸਾਲ ਹੋ ਗਿਆ ਕੋਟੇਸ ਵੀ ਚੱਲਦਾ ਹਾਂਜੀ ਕਿੱਥੇ ਚੱਲਦਾ ਰੈਲਾ ਇਥੇ ਵਮ ਆ ਸੈਲਰ ਤੇ ਮੈਡਮ ਤੇ ਦਰਖਾਸਤ ਉਥੇ ਰਾਜਨਾਮਾ ਨਕਰਾ ਕੇ ਕਹਿੰਦੇ ਲੈ ਜਾਾਂਗੇ ਮੁੜ ਕੇ ਲੈਣ ਹੀ ਨਹੀਂ ਆਏ ਤੇ 3 ਸਾਲ ਹੋ ਗਏ

ਬਰਤ ਤਲਾਕ ਦੀ ਅਸਲ ਸਭ ਕੁਝ ਇਹਦੀ ਤਲਾਕ ਸਵੇਰ ਹੀ ਕਰੇ ਹਾਂਜੀ 4 ਵਜੇ ਤੇ ਸਵੇਰ ਦੇ ਬੰਦੇ ਕੋ ਕਿੱਥੇ ਖਲਵਾਰੇ ਕੋ ਕਿੱਥੇ ਖਲ ਹਾਂਜੀ ਪਤਾ ਲੱਗ ਗਿਆ ਹਾਂਜੀ ਹਾਂਜੀ ਬਰਾਤ ਵੀ ਆਈ ਹਾਂਜੀ ਹਾਂਜੀ ਬਰਾਤ ਵੀ ਆਈ ਹੈ ਕਾਰਵਾਈ ਕਾਰਵਾਈ ਹੋਣਾ ਮੋੜਸਾਲ ਵੀ ਪਹਿਲਾਂ ਮੰਗ ਸੀ ਨਾ ਮੋੜਸਾਲ ਨੇ ਦੇਣ ਕਰਕੇ ਤੁਨਾ ਆਪ ਇੱਕ ਤਰਫੀ ਕੇਸ ਜਿੱਤ ਕੇ ਤਾਂ ਮੇਰਾ ਤਲਾਕ ਹੋ ਗਿਆ ਤੇ ਹੁਣ ਨਵਾਂ ਵਿਆਹ ਕਰਦਾ ਨਹੀਂ ਹੁਣ ਤੁਸੀਂ ਕਾਰਵਾਈ ਕੀ ਚਾਹੁੰਦੇ ਹੋ ਕਾਰਵਾਈ ਇਹੋ ਹੀ ਪੁਲਿਸ ਕਾਰਵਾਈ ਕਰੇ ਮਦਦ ਕਰੇ ਜਿਵੇਂ ਕਿਵੇਂ ਮਰਜ਼ੀ ਮਦਦ ਸਾਡੀ ਜ਼ਰੂਰ ਕਰੇ ਹਾਂ ਕਾਨੂੰਨੀ ਕਾਰਵਾਈ ਕਰਨ ਜ਼ਰੂਰ ਗਰੀਬ ਬੰਦੇ ਆ ਸਾਡੇ ਕੋਲ ਇੰਨੀ ਨਹੀਂ ਗੰਜਾਇਆ ਸੀ ਰੋ ਰੋ ਦੀ ਬੰਦੇ ਇਕੱਠੇ ਕਰਨੇ ਪੱਜ ਦੌੜ ਕਰਨੇ ਇਹ ਨਹੀਂ ਸਾਡੇ ਕੋਲ ਹੋ ਸਕਦਾ ਮਸਲਾ ਇਹ ਕਿ ਬਰਾਤ ਆਈ ਕਿੱਥੋਂ ਆਈ ਸੀ ਇਹ ਲਾੜੀਆਂ ਵਿੱਚੋਂ ਸੁਣਨ ਵਿੱਚ ਆਈ ਏ ਮੈਨੂੰ ਇਹ ਆਪਣੇ ਜਗਿੰਦਰ ਸਿੰਘ ਨਿਹਾਲ ਸਿੰਘ ਦੇ ਹਾਂਜੀ ਹਾਂ ਦੀ ਕੁੜੀ ਐ ਤੇ ਉਹ ਸਾਨੂੰ ਹੁਣ ਪਤਾ ਲੱਗਿਆ ਹੈ ਮਸਲਾ ਸਾਡੇ ਕੋਲ ਆਇਆ ਹੈ ਤੇ ਉਹ ਨਾਲ ਆਪਣੇ ਸਰਕਾਰੀ ਮੁਲਾਜ਼ਮ ਆਏ ਨੇ ਉਹ ਮੁੰਡੇ ਦੇ ਮੁੰਡਾ ਤੇ ਮੁੰਡੇ ਦੇ ਪਿਓ ਨੂੰ ਪੁਲਿਸ ਦੇ ਹਵਾਲੇ ਕਰਨ ਲੱਗੇ ਬਾਕੀ ਅੱਗੇ ਫੈਸਲਾ ਜੋ ਹੋਇਆ ਉਹ ਕਰਨਗੇ ਕੀ ਮੁੰਡਾ ਦੂਜਾ ਵਿਆਹ ਕਰਾਉਣ ਜਾ ਰਿਹਾ ਸੀ ਬਸ ਸੁਣਿਆ ਹੈ ਕਿ ਵੀ ਦੂਜਾ ਮੁੰਡਾ ਵਿਆਹ ਕਰਾਉਂਦਾ ਪਿਆ ਤੇ ਉਹਨਾਂ ਕੋਲ ਡਾਕੂਮੈਂਟ ਨੇ ਕੋਰਟ ਦੇ ਆਰਡਰ ਨੇ ਹਾਂਜੀ ਤੇ ਹਾਂਜੀ ਤੇ ਮੁੰਡਾ ਪੁਲਿਸ ਦੇ ਹਵਾਲੇ ਕਰਨ ਲੱਗੇ ਕੀ ਨਾਮ ਮਾ ਜੀ ਚਾਰ ਸਾਲ ਚਾਰ ਸਾਲ ਵਿਦੋ ਬੀਬੀ ਵਿਦੋ ਬੀਬੀ ਅੱਜ ਕੀ ਹੋਇਆ ਜਿਹੜਾ ਤੁਸੀਂ ਬਰਾਤ ਨੂੰ ਅੱਜ ਬੀਬੀ ਬਰਾਤ ਦਾ ਹੋਇਆ ਤਾਂ ਅਸੀਂ ਪਾਲ ਚੜੇ ਆ ਤੇ ਪਰਮਜੀਤ ਵੀ ਵਿਹਾਨ ਨਵਾ ਕਰਾਉਣ ਲੱਗਾ ਸੀ ਪਰਮਜੀਤ ਕੀ ਲੱਗਦਾ ਉਹ ਆਪਣਾ ਪਰੋਣਾ ਪਹਿਲਾਂ ਤੁਹਾਡੀ ਕੁੜੀ ਨਾਲ ਵਿਆਹ ਆ ਆਪਣੀ ਕੁੜੀ ਨਾਲ ਵਿਆਹ ਹੋਇਆ ਕਿੰਨੀ ਦੇਰ ਪਹਿਲਾਂ ਚਾਰ ਸਾਲ ਹੋ ਗਏ ਨੇ ਤੇ ਉਦੋਂ ਬਾਅਦ ਤੇ ਸਮਝੋ ਮੰਗਾ ਮੰਗਣ ਆਪੇ ਮੋੜਸਾ ਲਿਆ ਹੂੰ ਰੋਲ ਚੱਲਦਾ ਹੈ ਆਰ ਉਹ ਲੋਕ ਜਿਹੜੇ ਮੈਟਰ ਮੰਡਲ ਤੋਂ ਆਇਆ ਵੇ ਹੱਦਰਾ ਆਇਆ ਉਹ ਯਾ ਸਾਦੇ ਗੁੱਠ ਲੱਗ ਕੇ ਕੁੜੀ ਤੇ ਕੋਈ ਨਾ ਕਾਰਵਾਈ ਨਹੀਂ ਕੀਤੀ ਕੀ ਉਦੋਂ ਨਾ ਇਹ ਦਰਖਾਸਤਾਂ ਨਾਲੇ ਪੁਲਸੜੇ ਆਂਦੇ ਹੀ ਤੇ ਹਟ ਜਾਂਦੇ ਸੀ ਕੋਈ ਕਾਰਵਾਈ ਨਹੀਂ ਕੀਤੀ ਨਾ ਕੋਈ ਵੀ ਨਹੀਂ ਹੱਦੀ ਕਾਰਵਾਈ ਹੱਦ ਨਹੀਂ ਚੀਜ਼ ਆ ਕੀ ਕਰ ਰਿਆ ਸੀ ਅੱਜ ਕੁਛ ਨਹੀਂ ਅੱਜ ਹੁਣ ਬਰਾਤ ਲੈ ਚੱਲਾਂ ਸੀ ਤੁਸੀਂ ਪਿੱਛਾ ਲੈ ਤੇ ਮੈਂ ਆ ਗਏ ਬਰਾਤ ਨੂੰ ਫੜਿਆ ਬਰਾਤ ਦੇ ਹਾਂ ਬਰਾਤ ਨੂੰ ਫੜਾ ਹੈ ਮੌਕੇ ਤੇ ਤੁਸੀਂ ਪਹੁੰਚੇ ਵਿਆਹ ਹੋ ਰਿਹਾ ਸੀ ਹਾਂ ਵਿਆਹ ਹੋ ਰਿਹਾ ਸੀ ਤੇ ਮੌਕੇ ਤੇ ਫੜਾ ਹੈ ਹੁਣ ਕੀ ਉਹਨੂੰ ਫੜ ਕੇ ਪੁਲਿਸ ਲੈ ਕੇ ਆਈ ਹਾਂ ਪੁਲਿਸ ਫੜ ਕੇ ਲੈ ਆਉਂਦਾ ਹੈ ਤੋਂ ਕਾਰ ਵੈਰੀ ਸਾਡੀ ਕੀਤੀ ਜਾਵੇ ਹਾਂ ਹੋਣੀ ਚਾਹੀਦੀ ਹੈ ਹਾਂ ਤੇ ਅੱਧੇ ਮਗਰ ਐਵੇਂ ਨਜਾਇਜ਼ ਪੈਸਾ ਲਾਂਦਾ 2 ਲੱਖ ਰੁਪਈਆ ਵਿਆਹ ਨੂੰ ਦੇਵਣ ਵਿਆਹ ਤੋਂ ਮੋੜ ਹਾ ਤਾਂ ਦਿੱਤਾ ਨਹੀਂ ਜਾਂਦਾ ਤਾਂ ਨਾ ਹੀ ਪੈਸੇ ਦੇ ਹਕੜੇ ਸ਼ੱਕ ਟਾਇਟ ਵੀ ਹੈ ਜੀ ਲੜਕੀ ਕੀ ਲੱਗਦੀ ਹੈ ਲੜਕੀ ਮੇਰੇ ਚਾਚੇ ਦੀ ਕੁੜੀ ਹੈ ਜੀ ਛੇ ਭੈਣਾਂ ਨੇ ਮੇਰੇ ਚਾਚੇ ਦੀ ਕੁੜੀ ਹਾਂਜੀ ਕੀ ਹੋਇਆ ਸੀ ਇਹ ਅੱਜ ਜੀ ਅੱਜ ਬਰਾਤ ਆਇਆ ਉਹ ਸਰਜੀਤ ਸਿੰਘ ਆ ਦੇ ਮੁੰਡੇ ਨੂੰ ਪਹਿਲਾਂ ਕਿੱਥੇ ਦੇ ਪਹਿਲਾਂ ਇਹ ਕੁੜੀ ਤੇ ਲਾੜੀਆਂ ਵਿਆਹੀ ਸਰਜੀਤ ਹਲੇ ਤੁਹਾਡੀ ਭੈਣ ਹਾਂ ਭੈਣ ਮੇਰੀ ਚਾਚੇ ਦੀ ਕੁੜੀ ਸਰਜੀਤ ਹਲੇ ਵਿਆਹੀ ਸੀ ਪਰ 4 ਸਾਲ ਹੋ ਗਏ 4 ਸਾਲ ਕੁੜੀ ਬੂਵੇ ਤੇ ਬੈਠੀ ਹੈ ਕੁੱਟਮਾਰ ਕਰਦਾ ਸੀ ਪਹਿਲਾਂ ਤੇ ਜੀ ਅਸੀਂ ਇਹਨੂੰ 1.5 ਲੱਖ ਦਾ ਸਮਾਨ ਦਿੱਤਾ ਫਿਰ ਇਹਦਾ ਛੋਮਣੀ ਕਮੇਟੀ ਗੁਰਦੁਆਰਾ ਸਾਹਿਬ ਚ ਇਹਦਾ ਵਿਆਹ ਹੋਇਆ ਸੀ ਗੋਰਦਵਾਰੇ ਉਹ ਵੀ ਸਾਡੇ ਕੋਲ ਪ੍ਰੂਫ ਨੇ ਪਰ ਇਹਨੇ ਸਾਡੇ ਨਾਲ ਕੋਈ ਵੀ ਨਵੇੜੀ ਨਹੀਂ ਕੋਈ ਗੱਲ ਸਾਡੇ ਨਾਲ ਕਲੀਅਰ ਨਹੀਂ ਕੀਤੀ ਉਹ ਤੋਂ ਬਾਅਦ ਇਹਨੇ ਆ ਕੇ ਅੱਜ ਪਿੰਡ ਪਿੰਡ ਲੱਖਾ ਲਈ ਲੱਖਾ ਅਜੀਤ ਵਿੱਚ ਆ ਕੇ ਬਰਾਤ ਆ ਗਿਆ ਅਸੀਂ ਮੌਕੇ ਤੇ ਕੁੜੀ ਨੂੰ ਲੱਖਾ ਸਿੰਘ ਵਾਲੇ ਆ ਤੇ ਬਰਾਤ ਆਇਆ ਅਸੀਂ ਦੋ ਮੁਲਾਜ਼ਮ ਲਾਏ ਨੇ ਪੁਲਿਸ ਵਾਲੇ ਤੇ ਅਸੀਂ ਜਾ ਤੇ ਸਾਰੇ ਪਿੰਡ ਚਾਲੀ 50 ਜੀਆਂ ਨੇ ਜਾ ਤੇ ਅਸੀਂ ਉਥੋਂ ਫੜਿਆ ਬਰਾਤ ਦੇ ਵਿੱਚੋਂ ਚੱਕਿਆ ਇਹਨਾਂ ਦੇ ਉਹਨਾਂ ਦੇ ਕੁੜੀ ਦਾ ਇੱਕ ਘਰ ਹੋਰ ਵੀ ਬਰਬਾਦ ਕਰਨ ਦਿਆ ਹੈ ਹੋਰ ਵੀ ਕਿਹੇ ਪੈਤੀ ਪੈਨ ਦਾ ਇਹ ਜਾਂਦਾ ਉਹਨਾਂ ਦਾ ਵੀ ਮੰਨ ਲਓ ਉਹਨਾਂ ਨਾਲ ਬਿਰਖਲਾਫੀ ਕਰੇ ਦਾ ਤੇ ਇਹ ਬੰਦਾ ਮੰਨ ਲਓ ਇਹੋ ਜਿਹਾ 4 ਸਾਲ ਹੋ ਗਿਆ ਮੇਰੇ ਉਹਨਾਂ ਨੂੰ ਕੋਈ ਇਨਸਾਫ ਨਹੀਂ ਮਿਲਿਆ ਅਸੀਂ ਇਹ ਮੰਗ ਕਰਦੇ ਵੀ ਸਾਨੂੰ ਇਹ ਪ੍ਰਸ਼ਾਸਨ ਤੋਂ ਇਹ ਮੈਂ ਮੰਗ ਕਰਦਾ ਇਹਨੂੰ ਗਰੀਬ ਕਰ ਨੂੰ ਪ੍ਰਸ਼ਾਸਨ ਨੂੰ ਇਹ ਇਨਸਾਫ ਦਵਾਇਆ ਜਾਵੇ ਇਹਨਾਂ ਨੂੰ ਤੇ ਬਾਕੀ ਇਹਨਾਂ ਦੀ 6 ਕੁੜੀਆਂ ਨੇ ਮੈਂ ਬਹੁਤ ਬਤੇ ਪ੍ਰਸ਼ਾਸਨ ਤੱਕ ਹੱਥ ਜੋੜ ਕੇ ਬੇਨਤੀ ਕਰਦਾ ਵੀ ਇਹ ਬੰਦੇ ਨੇ 4 ਸਾਲ ਹੋ ਗਏ ਮੇਰਾ ਚਾਚਾ ਬੇਰੁਜ਼ਗਾਰ ਹੈ ਠਿਹੜੀ ਜਾਂਦਾ ਉਹਦੀ ਉਹਨੂੰ ਕੋਈ ਉਹਦੇ ਕੋ ਤਰੀਕ ਵਾਸਤੇ ਰੁਪਈਆ ਨਹੀਂਗਾ ਆ ਸਾਰੇ ਜਿੰਨੇ ਮੇਰੇ ਨਾਲ ਬੰਦੇ ਆਏ ਨੇ ਆਦੇ ਘਰੋਂ ਤੇਲ ਪਾ ਕੇ ਆਏ ਨੇ ਜਿੰਨੇ ਵੀ ਆ ਬੰਦੇ ਸੰਗਤ ਬੈਠੀ ਸਾਰੇ ਆਪਣਾ ਤੇਲ ਕੋਲ ਪਾ ਕੇ ਆਏ ਨੇ ਉਹਨਾਂ ਗਰੀਬਾਂ ਕੋਲ ਤਾਂ ਇੱਕ ਤੇਲ ਪਾਉਣ ਦੀ ਵੀ ਗਜੈਸ ਨਹੀਂ ਹੈ ਮੰਨ ਲਓ ਗਜੈ ਉਹ ਤੇਲ ਨਹੀਂ ਪਾ ਸਕਦੇ ਨਾਲੇ ਆਪ ਵਿਚਾਰੇ ਨਾਲੇ ਇਹ 1.5 ਲੱਖ ਦਾ ਮੋਟਰਸਾਈਕਲ ਮੰਗਦਾ ਹੋਰ ਤੇ ਅਹੀਂ ਨੂੰ 2.5 ਲੱਖ ਰੁਪਏ ਦੇ ਨੂੰ ਦਾਜ ਪਹਿਲਾਂ ਦਿੱਤਾ ਛੋਮਣੀ ਕਮੇਟੀ ਨੇ ਜੀਰੇ ਛੋਮਣੀ ਕਮੇਟੀ ਜਿੰਦਾ ਵਿਆਹ ਆ ਸੀ ਕੁੜੀਆ ਦਾ ਇਹਨੇ ਉਹਨਾਂ ਨੇ ਇਹਨੂੰ 1.5 ਲੱਖ ਦਾ ਇਹਨੂੰ ਦਾਜ ਦਿੱਤਾ ਇਹ ਬੰਦੇ ਨੂੰ ਤੇ 1.5 ਲੱਖ ਇਹਨੂੰ ਅਹੀਂ ਆਪਣੇ ਕੋਲ ਦਿੱਤਾ ਇਹਨੂੰ 3 ਲੱਖ ਰੁਪਈਆ ਦੇਗਾ ਤੇ ਜੇ ਮੋਟਰਸਾਈਕਲ ਦੀ ਡਿਮਾਂਡ ਨੇ ਰੱਖੀ ਹੋਰ ਇਹ ਨਵਾਂ ਅੱਜ ਨਵਾਂ ਅੱਜ ਦੀ ਤਰੀਕ ਅੱਜ ਤਰੀਕ ਕਿੰਨੀ ਆ ਜੀ ਅੱਜ ਅੱਜ 19 ਤਰੀਕ 5 ਮਈ 2024 ਨੂੰ ਅੱਜ ਫੇਰ ਇਹ ਦੁਬਾਰਾ ਲੱਖੇ ਆ ਜੀ ਇੱਕ ਹੋਰ ਤੀ ਪੈਂਦਾ ਇਹ ਜ਼ਿੰਦਗੀ ਖਰਾਬ ਇਹ ਲੱਖੇ ਵਾਲਾ ਅੱਜ ਇੱਕ ਹੋਰ ਜ਼ਿੰਦਗੀ ਖਰਾਬ ਕਰਨ ਦੇ ਇਹਨੂੰ ਇਨਸਾਫ ਦੇ ਮੈਂ ਬੇਨਤੀ ਕਰਦਾ ਵੀ ਇਨਸਾਫ ਨੂੰ ਮੰਗ ਦੀ ਕੀਤੀ ਜਾਵੇ ਸਾਡੀ ਸਰਮੇਸ਼ ਕੋਰ ਇਸ਼ਕੋਰ ਕਿੱਥੇ ਵੈਸੂ ਕਿੰਨੀ ਦਿਨ ਹੋ ਗਏ ਤੁਹਾਡੇ ਵਿਆਹ ਪਿੰਡ ਇਥੇ ਲਾੜੀਆਂ ਵੇਗਾ 5 ਗ੍ਰਾਂ 88 2021 ਫਰਵਰੀ 2 ਪਰਮਜੀਤ ਸਨੋ ਪਰਮਜੀਤ ਨਾਲ ਹਾਂਜੀ ਕੋਟ ਮਾਰ ਕਰਕੇ ਕੱਢ ਤਾ ਕਿੰਨੀ ਦਿਨ ਹੋ ਗਈ ਕੱਢ 4 ਸਾਲ ਹੋ ਗਿਆ ਗੁਰਦੇਸ ਵੀ ਚੱਲਦਾ ਹਾਂਜੀ ਕਿੱਥੇ ਜਾਵਦਾ ਰਾਈਲਾ ਇਥੇ ਵਮਾ ਸਾਈਲਰ ਤੇ ਮੈਡਮ ਤੇ ਦਰਖਾਸਤ ਉਥੇ ਰਾਜਨਾਮਾ ਨਕਰਾ ਕੇ ਕਹਿੰਦੇ ਲੈ ਜਾਾਂਗੇ ਮੁੜ ਕੇ ਲੈਣ ਹੀ ਨਹੀਂ ਆਏ ਤੇ 3 ਸਾਲ ਹੋ ਗਏ

ਬਰਤਲਾਕ ਦੀ ਸਾਡੇ ਤਾਂ ਕੁਝ ਨਹੀਂ ਲਿਖਤਾਲ ਸਵੇਰ ਵੀ ਕਰੇ ਹਾਂਜੀ 4 ਵਜੇ ਤੇ ਸਵੇਰ ਦੇ ਬੰਦੇ ਕੋ ਕਿੱਥੇ ਖਲਵਾਰੇ ਕੋ ਕਿੱਥੇ ਖਲ ਹਾਂਜੀ ਪਤਾ ਲੱਗ ਗਿਆ ਹਾਂਜੀ ਵਿਰਾਸਤ ਨਹੀਂ ਹਾਂਜੀ ਹਾਂਜੀ ਬਰਾਤ ਵੀ ਆਈ ਹੈ ਕਾਰਵਾਈ ਕਰਵਾਈ ਕਾਰਵਾਈ ਹੋਣਾ ਮੋਟਰਸਾਈਕਲ ਵੀ ਪਹਿਲਾਂ ਮੰਗ ਸੀ ਨਾ ਮੋਟਰਸਾਈਕਲ ਨਹੀਂ ਦੇਣ ਕਰਕੇ ਤੇ ਆਪ ਇੱਕ ਤਰਫੇ ਕੇਸ ਜਿੱਤ ਕੇ ਤਾਂ ਦਾ ਮੇਰਾ ਤਲਾਕ ਹੋ ਗਿਆ ਤੇ ਹੁਣ ਨਵਾਂ ਵਿਆਹ ਕਰਦਾ ਨਹੀਂ ਹੁਣ ਤੁਸੀਂ ਕਾਰਵਾਈ ਕੀ ਚਾਹੁੰਦੇ ਹੋ ਕਾਰ ਵੀ ਇਹੋ ਹੀ ਪੁਲਿਸ ਕਾਰਵਾਈ ਕਰੇ ਮਦਦ ਕਰੇ ਜਿਵੇਂ ਕਿਵੇਂ ਮਰਜ਼ੀ ਮਦਦ ਸਾਡੀ ਜ਼ਰੂਰ ਕਰੇ ਹਾਂ ਕਾਨੂੰਨੀ ਕਾਰਵਾਈ ਕਰਨ ਜ਼ਰੂਰ ਗਰੀਬ ਬੰਦੇ ਆ ਸਾਡੇ ਕੋਲ ਇੰਨੀ ਨਹੀਂ ਗੰਜਾਇਆ ਸੀ ਰੋ ਰੋ ਦੀ ਬੰਦੇ ਇਕੱਠੇ ਕਰਨੇ ਪੱਜ ਦੌੜ ਕਰਨੇ ਇਹ ਨਹੀਂ ਸਾਡੇ ਕੋਲ ਹੋ ਸਕਦਾ ਮਸਲਾ ਇਹ ਕਿ ਬਰਾਤ ਆਈ ਸੀ ਕਿੱਥੋਂ ਆਈ ਸੀ ਇਹ ਲਾੜੀਆਂ ਵਿੱਚੋਂ ਸੁਣਨ ਵਿੱਚ ਆਈ ਏ ਮੈਨੂੰ ਇਹ ਆਪਣੇ ਜਗਿੰਦਰ ਸਿੰਘ ਨਿਹਾਲ ਸਿੰਘ ਦੇ ਹਾਂਜੀ ਹਾਂ ਉਹਦੀ ਕੁੜੀ ਐ ਤੇ ਉਹ ਸਾਨੂੰ ਹੁਣ ਪਤਾ ਲੱਗਿਆ ਹੈ ਮਸਲਾ ਸਾਡੇ ਕੋਲ ਆਇਆ ਹੈ ਤੇ ਉਹ ਨਾਲ ਆਪਣੇ ਸਰਕਾਰੀ ਮੁਲਾਜ਼ਮ ਆਏ ਨੇ ਉਹ ਮੁੰਡੇ ਦੇ ਮੁੰਡਾ ਤੇ ਮੁੰਡੇ ਦੇ ਪਿਓ ਨੂੰ ਪੁਲਿਸ ਦੇ ਹਵਾਲੇ ਕਰਨ ਲੱਗੇ ਬਾਕੀ ਅੱਗੇ ਫੈਸਲਾ ਜੋ ਹੋਇਆ ਉਹ ਕਰਨਗੇ ਕੀ ਮੁੰਡਾ ਦੂਜਾ ਵਿਆਹ ਕਰਾਉਣ ਜਾ ਰਿਹਾ ਸੀ ਬਸ ਸੁਣਿਆ ਹੈ ਕਿ ਵੀ ਦੂਜਾ ਮੁੰਡਾ ਵਿਆਹ ਕਰਾਉਂਦਾ ਪਿਆ ਤੇ ਉਹਨਾਂ ਕੋਲ ਡਾਕੂਮੈਂਟ ਨੇ ਕੋਰਟ ਦੇ ਆਰਡਰ ਨੇ ਹਾਂਜੀ ਤੇ ਹਾਂਜੀ ਤੇ ਮੁੰਡਾ ਪੁਲਿਸ ਦੇ ਹਵਾਲੇ ਕਰਨ ਲੱਗੇ ਮਾਣੇ ਨੇ ਕੀ ਨਾਮ ਮਾ ਜੀ 4 ਸਾਲ 4 ਸਾਲ ਵਿਦੋ ਬੀਬੀ ਵਿਦੋ ਬੀਬੀ ਅੱਜ ਕੀ ਹੋਇਆ ਜਿਹੜਾ ਤੁਸੀਂ ਬਰਾਤ ਨੂੰ ਅੱਜ ਬੀਬੀ ਬਰਾਤ ਦਾ ਹੋਇਆ ਤਾਂ ਅਸੀਂ ਪਾਲ ਚੜੇ ਆ ਤੇ ਪਰਮਜੀਤ ਵੀ ਵਿਹਾਨ ਨਵਾ ਕਰਾਉਣ ਲੱਗਾ ਸੀ ਪਰਮਜੀਤ ਕੀ ਲੱਗਦਾ ਉਹ ਆਪਣਾ ਭਰਾ ਉਹ ਪਹਿਲਾਂ ਤੁਹਾਡੀ ਕੁੜੀ ਨਾਲ ਵਿਆਹ ਆ ਆਪਣੀ ਕੁੜੀ ਨਾਲ ਵਿਆਹ ਹੋਇਆ ਕਿੰਨੀ ਦੇਰ ਪਹਿਲਾਂ 4 ਸਾਲ ਹੋ ਗਏ ਨੇ ਤੇ ਉਦੋਂ ਬਾਅਦ ਤੇ ਸਮਝੋ ਮੰਗਾ ਮੰਗਣ ਆਪੇ ਮੋੜਸਾ ਲਿਆ ਹੂੰ ਰੋਲ ਚੱਲਦਾ ਇੱਟਾ ਆਰ ਉਹ ਲੋਕ ਜਿਹੜੇ ਮੈਟਰ ਮੰਡਲ ਤੋਂ ਆਇਆ ਵੈਸਾ ਕਰਾਇਆ ਉਹ ਆ। ਭਾਦੇ ਗੁੱਠ ਲੱਗ ਕੇ ਕੁੜੀ ਤੇ ਕੋਈ ਨਾ। ਕਾਰਵਾਈ ਨਹੀਂ ਕੀਤੀ ਉਦੋਂ। ਨਾ ਹੀ ਦਰਖਾਸਤ ਲਾ ਲੈ ਪੁਲਸ ਵਾਲੇ ਆਦੇ ਹੀ ਤੇ ਹਟ ਜਾਂਦੇ ਸੀ। ਕੋਈ ਕਾਰਵਾਈ ਨਹੀਂ ਕੀਤੀ। ਨਾ ਕੋਈ ਵੀ ਨਹੀਂ। ਕਾਰਵਾਈ ਸਾਢਣੀ ਚੀਜ਼ ਹੈ। ਅੱਜ ਕੀ ਕਰ ਰਿਹਾ ਸੀ? ਅੱਜ ਕੁਛ ਨਹੀਂ ਅੱਜ ਉਹਨਾਂ ਬਰਾਤ ਲੈ ਕੇ ਚੱਲਾ ਸੀ ਤੇ ਪਿੱਛਾ ਲੈ ਆ ਦਿਮਾਗ। ਬਰਾਤ ਨੂੰ ਫੜਿਆ ਬਰਾਤ। ਹਾਂ ਬਰਾਤ ਨੂੰ ਫੜਾ ਹੈ। ਮੌਕੇ ਤੇ ਤੁਸੀਂ ਪਹੁੰਚੇ ਵਿਆਹ ਹੋ ਰਿਹਾ ਸੀ। ਹਾਂ ਵਿਆਹ ਹੋ ਰਿਹਾ ਹੈ ਤੇ ਮੌਕੇ ਤੇ ਪੜਾ ਹੈ। ਹੌਣ ਕੀ ਉਹਨੂੰ ਫੜ ਕੇ ਪੁਲਿਸ ਲੈ ਕੇ ਆਈ ਹਾਂ ਪੁਲਿਸ ਫਾੜ ਕੇ ਲਾਇਆ ਹੁੰਦਾ ਹੈ ਤਾਂ ਹੁਣ ਕਾਰਵਰੀ ਸਾਡੀ ਕੀਤੀ ਜਾਵੇ ਹਾਂ ਉਹ ਨਹੀਂ ਚਾਹੀਦੀ ਹਾਂ ਤੇ ਅੱਧੇ ਮਗਰ ਐਵੇਂ ਨਾਜਾਇਜ਼ ਪੈਸਾ ਲਾਂਦਾ 2 ਲੱਖ ਰੁਪਈਆ ਵੀ ਸਾਨੂੰ ਦੇਵਣ ਇਹਾ ਤੋਂ ਮੋੜਾ ਤਾਂ ਦਿੱਤਾ ਨਹੀਂ ਜਾਂਦਾ ਤਾਂ ਨਾ ਹੀ ਪੈਸੇ ਦੇ ਹਕੜੇ